ਲੋ ਪਟਿਆਲਾ ਚ ਲੈਂਡ ਪੁਲਿੰਗ ਨੀਤੀ ਦੇ ਖਿਲਾਫ ਰੈਲੀ ਕੀਤੀ ਗਈ ਜਿਸ ਚ ਪੰਜਾਬ ਯੂਥ ਕਾਂਗਰਸ ਦੇ ਆਗੂਸਣੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਵੜਿੰਗ ਸੁਖਪਾਲ ਸਿੰਘ ਖਹਿਰਾ ਸਣੇ ਕਈ ਆਗੂ ਸ਼ਾਮਲ ਹੋਏ ਇਹਨਾਂ ਸਾਰੇ ਆਗੂਆਂ ਨੇ ਲੈਂਡ ਪੁਲਿੰਗ ਪਾਲਸੀ ਦੀ ਨਖੇਦੀ ਕਰਦਿਆਂ ਸੂਬਾ ਸਰਕਾਰ ਨੂੰ ਘੇਰਿਆ ਆੰਦ ਦਾ ਹੈ ਸਭ ਨੂੰ ਬਹੁਤ ਬਹਾਦਰ ਹੋਰਨੇ ਕਿਤੇ ਨਾ ਹੋਣਾ ਇੱਥੇ ਟਰੈਕ ਤੇ ਪੈ ਜਾਓ ਅੱਛਾ ਮੇਰੀ ਗੱਲ ਸੁਣੋ ਜੇ ਆਪਾਂ ਭਿੱਜਣਾ ਹੀ ਆ ਤੇ ਬਹਿ ਕੇ ਭਿੱਜ ਜਾਈਏ ਤਾਂ ਕਿ ਮਦਰਲੀ ਵੀ ਵਿਚਾਰੇ ਦੇਖ ਸਕਣ ਜੇ ਇੱਕ ਵਾਰੀ ਮੇਰੀ ਬੇਟੀ ਬਣ ਕੇ ਦੇਖੋ ਸਹੀ ਆ ਆ ਦੇਖੋ ਆਖੋੜਿਆ ਮਗਰ ਬਹੁਤ ਲੋਕ ਹੀ ਖੜੇ ਨੇ ਇੱਕ ਆ ਜਿਹੜਾ ਭਿਜਰਾ ਹੀ ਭੇਜਦਾ ਆਪਾਂ ਜੇ ਨਹੀਂ ਔਰ ਸੁੱਕੇ ਦਾ ਜਾਣਾ ਨਹੀਂ ਕਿਸੇ ਲਈ ਤੇ ਮੇਰੀ ਇੱਕ ਬੇਨਤੀ ਜੇ ਪ੍ਰਵਾਨ ਕਰ ਲੋ ਆ ਮੇਰੇ ਮੇਰੇ ਵੀਰੋ ਛੋਟੇ ਵੀਰ ਵੱਡੇ ਵੀਰ ਬਹਿ ਕੇ ਦੇਖੋ ਤੁਸੀਂ ਕੋਸ਼ਿਸ਼ ਕਰੋ ਲੋ ਪਹਿਲਾਂ ਫੱਦੇ ਪ੍ਰਵਾਨ ਕਰੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤਨ ਹੈ ਕੁੱਤਾ ਰਾਜ ਬਹਾਲੀਏ ਫਿਰ ਅੱਗੇ ਕੀ ਦੱਸੋ ਜਰਾ ਇੱਕ ਵਾਰੀ ਇੱਕ ਵਾਰੀ ਫਿਰ ਬੋਲਿਓ ਜਰਾ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ ਇਹ ਆਪਾ ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ ਜਿਨ੍ਹਾਂ ਦੀ ਔਕਾਤ ਨਹੀਂ ਸੀਗੀ ਜਿਨ੍ਹਾਂ ਦੇ ਪੰਜਾਬ ਦੇ ਪ੍ਰਤੀ ਕੋਈ ਸੋਹਰਦਤਾ ਨਹੀਂ ਸੀ ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨਾਂ ਖੇਤ ਮਜ਼ਦੂਰਾ ਛੋਟੇ ਦੁਕਾਨਦਾਰ ਔਰ ਪਛੜੀਆਂ ਸ਼੍ਰੇਣੀਆਂ ਤੇ ਦਲਤ ਭਾਈਚਾਰੇ ਨਾਲ ਕੋਈ ਪਿਆਰ ਨਹੀਂ ਸੀਗਾ ਇਹ ਸਾਰੇ ਵਿਅਕਤੀ ਇਹ ਸਾਰੇ ਜਿੰਨਾ ਆ ਜਿਹੜਾ ਫਰਜੀ ਇਨਕਲਾਬੀਆਂ ਦਾ گرو ਬਦੂਆ ਮਜ਼ਦੂਰਾ ਦਾ ਇੱਕ ਕਰੋ ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ ਮੇਰੇ ਵੀਰੋ ਮੈਂ ਪੁੱਛਣਾ ਚਾਹਣਾ ਦੱਸੋ ਮੈਨੂੰ ਇੱਕ ਵਾਰ ਕੇਜਰੀਵਾਲ ਵਿੱਚ ਇਹ ਸਸੋਡੀਆਂ ਉਹ ਇੱਕ ਵਾਰ ਦੱਸੋ ਕਿ ਪੰਜਾਬ ਦੇ ਕਿਹੜੇ ਲੋਕਾਂ ਨੇ ਪੰਜਾਬ ਦੀ ਕਿਹੜੀ ਛੱਥੇਬੰਦੀ ਨੇ ਤੁਹਾਡੇ ਕੋਲੋਂ ਅਰਪਨ ਸਟੇਟਾਂ ਮੰਗੀਆਂ ਪੰਜਾਬ ਚ ਉਹ ਯਾਰੋ 65000 ਏਕੜ ਜਿਹੜੀ ਸਾਡੀ ਸਭ ਤੋਂ ਜ਼ਰਖੇਜ਼ ਧਰਤੀ ਦੁਨੀਆ ਦੀ ਜਿਹੜੀ ਜਿਹੜੀ ਜ਼ਮੀਨ ਕੈਜਲੀ ਜਿਹੜੀ ਜਿਹੜੀ ਜ਼ਮੀਨ ਕੈਲੀਫੋਰਨੀਆ ਨੂੰ ਮਾਤ ਪਾਉਂਦੀ ਆ ਉਹਦਾ ਤੁਸੀਂ 65000 ਕਿਲਾ ਅਖੋਤੀ ਲੈਂਡ ਗ੍ਰੈਬਿੰਗ ਪੂ ਮਾਫੀਆ ਦੇ ਹੱਥ ਦੇਣਾ ਚਾਹੁੰਦੇ ਹੋ ਮੇਰੇ ਵੀਰੋ ਇਹ ਸਭ ਠੱਗੀ ਠੋਰੀ ਦਾ ਮਹਿਕਮਾ ਵਾਂ ਇਹ ਕੋਈ ਅਰਬਨ ਸਟੇਟ ਨਹੀਂ ਬਣਾਉਣਾ ਚਾਹੁੰਦੇ ਔਰ ਅਰਬਨ ਸਟੇਟ ਕਹਨੇ ਮੰਗੀ ਮੰਗਦੇ ਤਾਂ ਲੋਕ ਆ ਤੁਹਾਡੇ ਲਾਗੇ ਪਟਿਆਲਾ ਦੇ ਵਿੱਚ ਜਸਪ੍ਰੀਤ ਕੈਨੇਡਾ ਦਾ ਠੂਠੇ ਪੁਲਿਸ ਮੁਕਾਬਲੇ 'ਚ ਮਾਰਤਾ ਮੰਗਦੇ ਤਾਂ ਲੋਕ ਉਹਦਾ ਇਨਸਾਫ ਨਹੀਂ ਮੰਗਦੇ ਨੇ ਲੋਕ ਕਰਨਲ ਬਾਠ ਇੱਕ ਫੌਜੀ ਉਹਦੇ ਮੁੰਡੇ ਦਾ ਕੁੱਟ ਮਾਰਦਾ ਇਨਸਾਫ ਮੰਗਦੇ ਨੇ ਲੋਕ ਜੋ ਨਰਿੰਦਰ ਸਿੰਘ ਸੀਆਈਏ ਸਟਾਫ ਪਟਿੰਡਾ 'ਚ 180 ਜਗ੍ਹਾ ਤੇ 3 ਡਿਗਰੀ ਟਾਰਚਰ ਕਰੰਟ ਲਾ ਕੇ ਉਹਨੂੰ ਮਾਰ ਦਿੱਤਾ ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ ਮੰਗਦੇ ਤਾਂ ਲੋਕ ਆ ਜਿਹੜੇ ਦਲਤ ਤੋਂ ਮੁੰਡੇ ਮਾਰਤੇ ਪਟਿਆਲੇ ਦੇ ਅਬੋਂ ਹੋਰ ਦੇ ਜਿਹੜੇ ਉਸ ਗੈਂਗਸਟਰ ਵੱਲੋਂ ਮਾਰਿਆ ਗਿਆ ਬਹੁਤ ਭਾੜੀ ਗੱਲ ਕੀਤੀ ਉਸਨੇ ਹੋ ਸਕਦਾ ਹੈ ਇਹ ਵੀ ਇਹਨਾਂ ਦੀ ਇਨਵੋਲਵਮੈਂਟ ਹੋਵੇ ਸਤਰਾਣੇ ਦੇ ਮੁੰਡਿਆਂ ਦੀ ਪਰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜੱਜ ਨੂੰ ਬਾਈਪਾਸ ਕਰਕੇ ਤੁਸੀਂ ਪ੍ਰੋਸੀਕਿਊਸ਼ਨ ਨੂੰ ਬਾਈਪਾਸ ਕਰਕੇ ਕ੍ਰਿਮਿਨਲ ਜਸਟਿਸ ਸਿਸਟਮ ਦੀਆਂ ਧੱਤੀਆਂ ਉਡਾ ਕੇ ਸਿੱਧੀਆਂ ਜਾ ਕੇ ਗੋਲੀਆਂ ਠੋਕ ਦਿਓ ਮਾਰ ਦਿਓ ਬੰਦ ਕਰ ਦਿਓ ਅਦਾਲਤਾਂ ਕੇ ਜੀਵਾਨ ਭਗਵੰਤ ਬੰਦ ਕਰ ਦੇ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਕੱਲੀ ਪੁਲਿਸ ਹੀ ਉਹਨੂੰ ਦੇ ਦੇ ਮੰਗਦੇ ਨੇ ਲੋਕ ਇਨ੍ਹਾਂ ਗੱਲਾਂ ਦਾ ਇਨਸਾਫ ਮੰਗਦੇ ਨੇ ਕਿਸਾਨ ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ ਜਿਹੜਾ ਕਹਿੰਦਾ ਸੀ ਬੱਕਰੀ ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊ ਨਹੀਂ ਦੇ ਸਕਿਆ ਅੱਜ ਕੱਲ ਕੀ ਕਰ ਰਿਹਾ ਪੰਜਾਬ ਚੱਲ ਰਿਹਾ ਏ ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ दारू ਪੀ ਕੇ ਤੇ ਪੰਚਰਾਂ ਦੀ ਗੱਲਾਂ ਸਮੋਂਦਾ ਲੋਕਾਂ ਨੂੰ ਕਿ ਪੰਚਰ ਕਿਵੇਂ ਲਾਉਣਾ ਮੈਂ ਜਦੋਂ ਟਿਊਬ ਭਰੂੰਗਾ ਨੇਰੇ 'ਚ ਤੂੰ ਕੰਨ ਦੇ ਲਾਗੇ ਰੱਖੋ ਜਿੱਥੇ ਹਵਾ ਆਵੇ ਸਮਝ ਲਈ ਉੱਥੇ ਪੰਚਰ ਤੇ ਕਿਸੇ ਨੇ ਇਹਦਾ ਮਜ਼ਾਕ ੁਣਾਇਆ ਉਹ ਕਹਿੰਦਾ ਜੇ ਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ ਉਹਦੀ ਲਾਈਟ ਵੀ ਜਗਦੀ ਹੋਊਗੀ ਉਹ ਮੂਰਖਾ ਤੂੰ ਮੇਰੇ ਛਾਵਾ ਕਿਉਂ ਲੱਭਦਾ ਵਾਂ ਇਸੇ ਤਰ੍ਹਾਂ ਪਾਣੀ ਵਿੱਚ ਡੰਗਾ ਰੋਜ਼ ਚੁਟਕਲੇ ਰੋਜ਼ ਤੁਜਿਆ ਨੂੰ ਛੇਡਾਂ ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ ਆ ਰਾਗਵ ਚਟਾਇਆ ਦਾ ਮੈਂਬਰ ਰਾਜ ਸਭਾ ਆਪਣੇ ਸਿਰ ਤੇ ਬਣਾ ਕੇ ਰਾਜ ਸਭਾ 'ਚ ਭੇਜਦਾ ਉਨੇ 6-8 ਮਹੀਨੇ ਪਤਾ ਨਹੀਂ ਲੰਡਨ ਉਹ ਕਿਤੇ ਬਾਲਦੇਸ਼ਾਂ 'ਚ ਘੁੰਮਦਾ ਰਿਹਾ ਯਾਤਰੀ ਕਰਦਾ ਰਿਹਾ ਤੇ ਜਦੋਂ ਦੇਖਿਆ ਪਾਰਲੀਮੈਂਟ ਦਾ ਸੈਸ਼ਨ ਆਇਆ ਜਦੋਂ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ ਰਾਜਾ ਵਿਢਿੰਗ ਸਾਹਿਬ ਉਹ ਡਾਕਟਰ ਕਾਂਧੀ ਗਏ ਨੇ ਉਹਨਾਂ ਲੋਕਾਂ ਨੂੰ ਪੁੱਛਦਾ ਪੋਸਟ ਪਾ ਕੇ ਉਹ ਮੈਂ ਮੁੱਛਾ ਨਾ ਚੰਗਾ ਲੱਗਦਾ ਕਿ ਮੈਂ ਬਿਨਾ ਮੁੱਛਾ ਤੋਂ ਚੰਗਾ ਲੱਗਦਾ ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ ਉਹ ਰਾਗਵ ਚੱਟੇ ਜੇ ਤੂੰ ਪੁੱਛਣਾ ਕਿ ਮੁੱਛ ਤੇ ਬਿਗੈਰ ਮੁੱਛ ਕਟਾਰੂ ਚੱਕ ਨੂੰ ਜਾ ਕੇ ਪੁੱਛਣਾ ਕਿ ਕਟਾਰੂ ਚੱਕ ਕੀ ਕਹਿੰਦਾ ਮੇਰੇ ਵੀਰੋ ਇਹ ਸਾਡੇ ਗੱਲ ਪੈ ਗਏ ਨੇ ਇਹ ਸਾਡੇ ਗੱਲ ਪੈ ਗਏ ਨੇ ਅੱਛਾ ਦੋਸਤੋ ਸੁਣੋ ਹੁਣ ਠੱਗੀ ਕਹਿੰਦੇ ਭਗਵੰਤ ਮਾਨ ਨਹੀਂ ਕਰਪਟ ਹੈਗਾ ਕੌਣ ਕਹਿੰਦਾ ਕਰਪਟ ਨਹੀਂ ਹੈਗਾ ਆ ਕੇਜਰੀਵਾਲ ਸਸੋਡਿਆ ਤੇ 2-2 ਹਜ਼ਾਰ ਕਰੋੜ ਦੇ ਸਕੈਂਡਲ ਨੇ 2-2 ਹਜ਼ਾਰ ਕਰੋੜ ਦੇ ਕਲਾਸਰੂਮਾਂ ਦੇ ਸਕੈਂਡਲ ਸ਼ਰਾਬ ਦੇ ਸਕੇਂਦਲ ਦੂਜਿਆਂ ਨੂੰ ਕਹਿੰਦੇ ਨੇ ਡਰੱਗ ਮਾਫੀਆ ਖੋਤ 2000 ਕਰੋੜ ਦੀ ਸ਼ਰਾਬ ਦਾ ਇਹਨਾਂ ਦੇ ਉੱਤੇ ਮੁਕਦਮਾ ਦਰਜ ਹੈ ਸਭ ਤੋਂ ਵੱਡਾ ਡਰੱਗ ਮਾਫੀਆ ਸਾਰੇ ਭਾਰਤ ਵਿੱਚ ਕੋਈ ਹੈ ਤੇ ਕੇਜਰੀਵਾਲ ਤੂੰ ਆ ਭਗਵੰਤ ਦੇ ਸਾਨੂੰ ਅਫਸੋਸ ਮੁੱਖ ਮੰਤਰੀ ਤੈਨੂੰ ਬਣਾਇਆ ਅੱਜ ਤੈਨੂੰ ਇਹਨਾਂ ਨੇ ਇੱਕ ਜਿਵੇਂ ਖਡਾਉਣੇ ਨੂੰ ਚਾਬੀ ਦੇ ਕੇ ਛੱਡ ਦਿੱਤਾ ਤੇਰੇ ਤੋਂ ਤੇ ਉਹ ਨਚਾਰ ਬਣਾ ਕੇ ਰੱਖਤਾ ਮੇਰੇ ਵੀਰੋ ਭਗਵੰਤ ਬਾਹ ਚੀਫ ਮਨਿਸਟਰ ਇਸ ਤੋਂ ਪਹਿਲਾਂ ਸਾਰੇ ਚੀਫ ਮਨਿਸਟਰ ਸਾਰੀਆਂ ਅਰਬਨ ਅਥਾਰਟੀਜ਼ ਦੇ ਤੇ ਐਕੁਇਜ਼ੀਸ਼ਨ ਹੋਣੀ ਆ ਜ਼ਮੀਨ ਐਕਵਾਇਰ ਗਵਾਟਾ ਗਲਾਡਾ ਪੂਡਾ ਅੰਮ੍ਰਿਤਸਰ ਬਠਿੰਡਾ ਸਾਰੀਆਂ ਦਾ ਅਥਾਰਟੀ ਦਾ ਚੇਅਰਮੈਨ ਮੁੱਖ ਮੰਤਰੀ ਹੋਇਆ ਕਰਦਾ ਸੀਗਾ ਪਰ ਕੇਜਰੀਵਾਲ ਨੇ ਕਹਾਂ ਕੇ ਇਹਦਾ ਕੀ ਆ ਕੱਲ ਨੂੰ ਕਿਤੇ ਚੂਪੜੂ ਨਾ ਕਰੇ ਇਹਨੂੰ ਬਤੌਰ ਚੇਅਰਮੈਨ ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਕ ਨੋਟੀਫਿਕੇਸ਼ਨ ਇਸੇ ਕੋਲੋਂ ਜਾਰੂ ਜਾਰੀ ਕਰਾਈ ਤੇ ਪੰਜਾਬ ਦੇ ਮੁਖ ਸਿਕੱਤਰ ਨੂੰ ਇਹਦੀ ਜਗ੍ਹਾ ਤੇ ਚੇਅਰਮੈਨ ਬਣਾਤਾ ਕੌਣ ਹੈ ਪੰਜਾਬ ਦਾ ਮੁਖ ਸਿਕੱਤਰ ਗੈਰ ਪੰਜਾਬੀ ਹੋਵੇਗਾ ਆਈਏਐਸ ਹੋਵੇਗਾ ਆਈਪੀਐਸ ਹੈਗਾ ਗੈਰ ਪੰਜਾਬੀ ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ ਸਾਡਾ ਗ੍ਰਹਿ ਸਿਕੱਤਰ ਪੰਜਾਬ ਦਾ ਗੈਰ ਪੰਜਾਬੀ ਸਾਡੇ ਉੱਤੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ ਇੱਕ ਔਰਤ ਦਿੱਲੀੋਂ ਲੈ ਆ ਕੇ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਾਤੀ ਕੇ ਪੰਜਾਬੀ ਦੀਪਕ ਚੋਹਾਨ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੋਢੀ ਦਾ ਪੀਏ ਸਾਡੇ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਲਾਤਾ ਅੱਜ ਤੁਹਾਡੀ ਸਰਕਾਰ ਨਹੀਂ ਹੈ ਇਹਨਾਂ ਨੂੰ ਪਤਾ ਵਾ ਕਿ 1 ਸਾਲ ਬਾਅਦ ਲੋਕਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਛੁੱਟੀਆਂ ਮਾਰਨੀਆਂ ਨੇ ਕਿਉਂਕਿ ਇਸ ਧੰਗ ਦੇ ਨਾਲ ਇਹਨਾਂ ਨੇ ਕਿਸਾਨਾਂ ਦੇ ਜਾਇਜ਼ ਅੰਦੋਲਨ ਨੂੰ ਖਨੌਰੀ ਅਤੇ ਜਿਹੜਾ ਉੱਥੇ ਸ਼ੰਭੂ ਬਾਰਡਰ ਤੇ ਕੰਦੋਲਨ ਨੂੰ ਪੀਲੇ ਪੰਜੇ ਨਖ ਦੇ ਰਿਆ ਤੁਹਾਡਾ ਕੀ ਖਿਆਲ ਕਿ ਅਸੀਂ ਕਿਸਾਨ ਪੰਜਾਬ ਦੇ ਬਹਾਦਰ ਲੋਕ ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ ਛੋਟੇ ਛੋਟੇ ਸੈਭਜਾਦਾਂ ਦਾ ਖੂਨ ਡੁੱਲਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਔਲਾਦ ਸੁਖਾ ਸਿੰਘ ਮਤਾਬ ਸਿੰਘ ਦੀ ਔਲਾਦ ਗਰਜਾ ਸਿੰਘ ਪੋਟਾ ਸਿੰਘ ਦੇ ਔਲਾਦ ਭਾਈ ਚੇਤਾ ਸਿੰਘ ਦੀ ਭਾਈ ਚੇਤਾ ਜੀ ਦੀ ਮਾਈ ਭਾਗੋ ਦੀ ਔਲਾਦ ਓ ਕੇਜਰੀਵਾਲ ਤੂੰ ਕੀ ਲੱਗਦਾ ਸਾਡੀ ਜ਼ਮੀਨ ਖੋ ਸਕਦਾ ਤੂੰ ਹਰ ਕਿਸ ਨਹੀਂ ਪਹਿਲਾਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਨੰਂਕਾ ਪਵੇਗਾ ਫਿਰ ਤੈਨੂੰ ਪੰਜਾਬ ਦੇ ਲੋਕ ਜ਼ਮੀਰ ਦੇ ਇੰਦੇ ਕ੍ਰੰਪਟ ਨਿਗਾ ਭਗਵੰਤ ਮੈਂ ਇਹਦਾ ਸਕੈਂਡਲ ਕੱਢਿਆ ਤੁਸੀਂ ਦੇਖਿਆ ਸੜਕ ਸੁਰੱਖਿਆ ਫੋਰਸ 144 ਟੋ요ਟਾ ਹਾਈਲੈਕਸ ਗੱਡੀਆਂ ਸਭ ਤੋਂ ਮਹਿੰਗੀਆਂ ਗੱਡੀਆਂ 37 ਲੱਖ ਦੀਆਂ 144 ਲੱਖ ਗੱਡੀਆਂ 53 ਕਰੋੜ ਰੁਪਏ ਦਾ ਡੀਜੀਪੀ ਦੇ ਨਾਮ ਤੇ ਪਿਲ ਪੰਜਾਬ ਪੁਲਿਸ ਆ ਹੋਮ ਮਿਨਿਸਟਰ ਭਗਵੰਤ ਮਾਨ ਕੌਣ ਜ਼ਿੰਮੇਵਾਰ ਆ ਅੱਜ 10 ਦਿਨ ਹੋ ਗਏ ਇੱਕ ਬੰਦੇ ਨੇ ਮੇਰਾ ਜਵਾਬ ਨਹੀਂ ਦਿੱਤਾ ਇੱਕ ਬੰਦੇ ਨੇ ਨਾ ਡੀਜੀਪੀ ਨੇ ਤਿੰਨ ਤਿੰਨ ਚਾਰ ਚਾਰ ਪ੍ਰੈਸ ਕਾਨਫਰੰਸਾਂ ਕਰਦੇ ਇਹਨਾਂ ਦੇ ਆ ਬੰਦੂਆ ਮਜ਼ਦੂਰ ਮੰਤਰੀ ਕਿਸੇ ਨੇ ਨਹੀਂ ਜਵਾਬ ਦਿੱਤਾ ਕਿ ਖੈਰੇ ਨੇ ਕਿਹਾ ਕਿ ਤੁਸੀਂ 20 15 ਤੋਂ 20 ਕਰੋੜ ਰੁਪਇਆ ਗੱਡੀਆਂ ਚ ਖਾਦਾ ਕਿਉਂਕਿ ਜਦੋਂ ਤੁਸੀਂ ਲੈਣ ਜਾਂਦੇ ਓਡਾ ਦੀ ਇੱਕ ਗੱਡੀ ਤੁਹਾਨੂੰ 10 ਤੋਂ 15 ਲੱਖ ਰੁਪਇਆ ਗੱਡੀ ਪਿੱਛੇ ਡਿਸਕਾਊਂਟ ਮੇਰੇ ਕੋਲ ਪੈਲ ਨੇ ਮੈਂ ਆਪਣੇ ਨਾਮ ਤੇ ਬਿੱਲ ਕਟਾਇਆ ਤੇ ਜਦੋਂ ਸਰਕਾਰ ਲੈਂਦੀ ਆ ਉਹ ਪੂਰਾ 37 ਲੱਖ ਦੇ ਕੇ ਹੋਇਆ ਕਿ ਟੋਟਲ ਪੈਸਾ ਦੇ ਕੇ ਤੁਹਾਡਾ ਸਰਕਾਰੀ ਖਜ਼ਾਨੇ ਦੇ ਲੋਕਾਂ ਦਾ ਬਾਅਦ ਵਿੱਚ ਭਗਵੰਤ ਮਾਨ ਤੇ ਇਹਦੇ ਗਰੋ ਨੇ ਵਿੱਚ ਇੱਕ ਇਤਿਜਰੀਵਾਲ ਨੇ ਇਹਨਾਂ ਦੇ 21 ਕਰੋੜ ਰੁਪਈਆ ਬਤੌਰ ਕਮਿਸ਼ਨ ਬਤੌਰ ਰਿਸ਼ਵਤ ਇਹਨਾਂ ਵੀ ਕੋਲ ਵਾਪਸ ਗਿਆ ਇੱਕ ਦੇ ਇੱਕ ਜਵਾਬ ਨਹੀਂਗਾ ਮੇਰੇ ਤੇ ਉਲਟਾ ਬਾਣ ਹਾਨੀ ਮਾਨ ਹਾਨੀ ਕੇ ਪੰਜਾਬ ਦੇ ਲੋਕਾਂ ਦੀ ਗੱਲ ਤੇ ਪੰਜਾਬ ਦੇ ਖਜ਼ਾਨੇ ਦੀ ਗੱਲ ਖੇਰਾ ਕਿਉਂ ਕਰਦਾ ਮੈਂ ਇਦਾਂ ਦੇ 50 ਨੋਟ ਸਾਨੂੰ ਛਿੱਕੇ ਤੇ ਟੰਗਦਾ ਮੇਰੇ ਵੀਰੋ ਨਾ ਮੈਨੂੰ ਕੋਈ ਇਦਾਂ ਦੇ ਨੋਟਸਾਂ ਦੀ ਪਰਵਾਹ ਦੱਕ ਤੱਕ ਤੁਹਾਡਾ ਪੈਸਾ ਦੱਕ ਤੱਕ ਤੁਹਾਡਾ ਪੈਸਾ ਪਾਈ ਪਾਈ ਖਜ਼ਾਨੇ ਵਿੱਚ ਵਾਪਸ ਦਿਵਾ ਨਹੀਂ ਕਰਾਵਾਂਗੇ ਅਸੀਂ ਸਾਰੇ ਸਾਡਾ ਪ੍ਰਧਾਨ ਸਮੇਤ ਅਸੀਂ ਸਾਹ ਨਹੀਂ ਲਿਆਂਗੇ ਮੇਰੇ ਵੀਰੋ ਜਿੰਦਾਬਾਦ ਸਿਕਾ ਸਨਖਾਰਾ ਜਿੰਦਾਬਾਦ ਇਹ ਮਤ ਸਮਝਣਾ ਇਹ ਰਾਜ ਸਦਾ ਨਹੀਂ ਰਹਿੰਦਾ ਭਗਵੰਤ ਜੇ ਕੈਪਟਨ ਦਾ ਨਹੀਂ ਰਿਹਾ ਜੇ ਬਾਦਲ ਦਾ ਨਹੀਂ ਰਿਹਾ ਕਹਿੰਦਾ ਸੀ 25 ਸਾਲ ਤੁਹਾਡਾ ਵੀ ਨਹੀਂ ਰਹਿਣਾ ਤੁਸੀਂ ਸਾਡੇ ਬੰਦਿਆਂ ਨੂੰ ਅੰਦਰ ਕੀਤਾ ਝੂਠੇ ਮੁਕਤਵੇ ਜੇ ਲਾਵੇ ਛੁੱਟੇ ਇਹਨਾਂ ਨੇ ਤਾਂ ਝੱਲ ਲਿਆ ਕਿੱਥੇ ਸਾਧੂ ਸਿੰਘ ਜਰਾ ਇੱਧਰ ਆਇਓ ਇੱਕ ਸਾਲ ਤੁਸੀਂ ਵਿਰੋਧੀਆਂ ਨੂੰ ਜਿਹੜਾ ਤੁਹਾਡੇ ਖਿਲਾਫ ਬੋਲਦਾ ਤੁਸੀਂ ਉਹ ਇੱਕ ਪਰਚਾ ਨਹੀਂ ਦੋ ਨਹੀਂ ਮੇਰੇ ਤੇ ਪੰਜ ਛੁੱਟੇ ਮੁਕੱਦਮੇ ਦਰਜ ਕਰਕੇ ਮੈਨੂੰ 90 ਦੀ ਜੇਲ੍ਹ ਵਿੱਚ ਸੁਟਿਆ ਹੁਣ ਤੁਸੀਂ ਹੋਰ ਨਾਲ ਪਾਰਟੀਆਂ ਦੇ ਲੋਕਾਂ ਨੂੰ ਵੀ ਸੁਟਿਆ ਜਦੋਂ ਜ਼ੁਬਾਨ ਥੋਣ ਲੱਗਦੀ ਇੱਕ ਹੋਰ ਪਰਚਾ ਦਰਜ ਕੀਤਾ ਅਸੀਂ ਤਾਂ ਝੱਲ ਲਿਆ ਕਿਉਂਕਿ ਅਸੀਂ ਉਹ ਦਸਮ ਪਿਤਾ ਦੀ ਤੇ ਜਿਹੜੇ ਮੈਂ ਸਾਡੇ ਫਾਰ ਜਿਨ੍ਹਾਂ ਦੇ ਅਸੀਂ ਫਾਰਸ ਆ ਅਸੀਂ ਉਹਨਾਂ ਦੀ ਗੱਲ ਕਰਾਈ ਕੇਜਰੀਵਾਲ ਝੱਲ ਪਾਏਗਾ ਜਦ ਜਨ ਸਾਡਾ ਦਾਤ ਚਲਦਿਆ ਉਹ ਕੇਜਰੀਵਾਲ ਤੇ ਤੋਂ ਨਹੀਂ ਚੱਲ ਹੋਣਾ ਉਹ ਸੋਸ਼ੋਡਿਆ ਨਹੀਂ ਚੱਲ ਹੋਣਾ ਤੇ ਭਗਵੰਤ ਨੇ ਤਾਂ दारू ਲੱਭਣੀ ਜੇਲ੍ਹ ਵਿੱਚ ਮਿਲਦੀ ਨਹੀਂ ਨਹੀਂ ਚੱਲ ਹੋਣਾ ਭਗਵੰਤ ਸੋਚ ਕੇ ਚੱਲੋ ਹਲੇ ਵੀ ਸਮਾਂ ਆ ਇਨਸਾਫ ਪਸੰਦੀ ਦਾ ਰਾਜ ਦਿਓ ਹੁਣ ਮੈਨੂੰ ਪਤਾ ਲੱਗਿਆ ਕਿਉਂਕਿ ਮੈਂ 144 ਗੱਡੀਆਂ ਦਾ 21 ਕਰੋੜ ਦਾ ਡਾਕੂਮੈਂਟਡ ਦਸਤਾਵੇਜ਼ ਨਾਲ सीबीआई ਨੂੰ ਸ਼ਿਕਾਇਤ ਇਹਨਾਂ ਦੇ ਡੀਜੀਪੀ ਨੂੰ ਜਿਹਦਾ ਪੱਲ ਉਹਨੂੰ ਸ਼ਿਕਾਇਤ ਈਡੀ ਨੂੰ ਸ਼ਿਕਾਇਤ ਸਾਰਿਆਂ ਨੂੰ ਸ਼ਿਕਾਇਤ ਕੀਤੀ ਔਰ ਇਹਨਾਂ ਨੂੰ ਪਤਾ ਕਿ ਮੈਂ ਹਾਈ ਕੋਰਟ ਜਾਣਾ ਉਹ ਦਸਤਾਵੇਜ਼ ਲੈ ਕੇ ਮੈਂ ਜਾਣਾ ਵਾ ਏਦਾਂ ਨਹੀਂ ਮੈਂ ਝੁਕਣ ਲੱਗਾ ਹੁਣ ਕਹਿੰਦੇ ਖੇਰੇ ਨੂੰ ਫੜ ਕੇ ਇੱਕ ਵਾਰੀ ਦੁਬਾਰਾ ਅੰਦਰ ਦਿਓ ਲੈ ਕਰੋ ਉਹ ਕੇਜਰੀਵਾਲ ਸਾਹਮਣੇ ਆ ਕੇ ਕਹੇ ਨਾ ਅਫਸਰਾਂ ਨੂੰ ਕਿਉਂ ਵਰਤਦੇ ਹੋ ਸામਨੇ ਆ ਕੇ ਕੋ ਕਿ ਸਾਨੂੰ ਖੈਰੇ ਨਾਲ ਤੇ ਕਾਂਗਰਸ ਦੇ ਲੀਡਰਾਂ ਨਾਲ ਤੇ ਵਿਰੋਧੀਆਂ ਨਾਲ ਤੇ ਆਰਟੀਆਈ ਐਕਟਿਵਿਸਟਾਂ ਨਾਲ ਸਾਨੂੰ ਬਹੁਤ ਨਫ਼ਰਤ ਆ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ ਵਿੱਚ ਦੇਣਾ ਵਾ ਲੈ ਕੇ ਬਿਆਨ ਦੇਣ ਭਗਵੰਤ ਮਾਨ ਦੀ ਸੈਕਟਰ 2 ਦੀ ਕੋਠੀ ਵਿੱਚ ਮੈਂ ਜਾ ਕੇ ਕਹੂੰਗਾ ਕਿ ਕਰੋ ਮੈਨੂੰ ਗ੍ਰਿਫਤਾਰ ਜੇ ਕਰ ਸਕਦੇ ਹੋ ਅਗਰ ਤੁਸੀਂ ਅਗਰ ਅਗਰ ਤੁਸੀਂ ਇਸੇ ਤਰ੍ਹਾਂ ਨਫ਼ਰਤ ਹੀ ਕੱਢਣੀ ਆ ਫਿਰ ਬੰਦਿਆਂ ਨੂੰ ਕਹੋ ਨਾ ਆਣ ਕੇ ਮੋਰੇ ਕਿ ਅਸੀਂ ਤੁਹਾਨੂੰ ਨਫ਼ਰਤ ਕਰਦੇ ਆ ਪੁਲਿਸ ਸਾਡੀ ਹੱਥੋਂ ਕ ਇਸ ਕਰਕੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਅੱਲਾ ਧਰਨਾ ਲੇਗਾ ਵੀ ਐਵੇਂ ਆਏ ਤੇ ਪਿੱਛੇ ਤੇ ਅਸੀਂ ਲੈਕਚਰ ਕੀਤੇ ਚਲੇ ਗਏ ਨਹੀਂ ਆਪਾਂ ਇਹ ਪ੍ਰਣ ਕਰਕੇ ਜਾਣਾ ਇਥੋਂ ਕਿ ਪੰਜਾਬ ਦਾ ਇੱਕ ਇੱਕ ਬੱਚਾ ਪੰਜਾਬ ਦਾ ਇੱਕ ਇੱਕ ਕਿਸਾਨ ਖੇਤ ਮਜ਼ਦੂਰ ਜਦ ਤੱਕ ਇਹ ਲੈਂਡ ਗ੍ਰੈਬਿੰਗ ਮਾਫੀਆ ਜਿਹਨਾਂ ਤੋਂ ਪੈਸੇ ਹਜ਼ਾਰਾਂ ਕਰੋੜਾ ਲੈਣੇ ਇਹਨਾਂ ਨੇ ਇਹਨਾਂ ਦੀ ਪਾਰਟੀ ਵਿੱਚ ਮਾਫੀਆ ਬੈਠਾ ਕੋ ਮ Иван ਸਿੰਘ ਐਮ ਐਲ اے ਮੁਹਾਲੀ કોਣ ਆ ਜਨਤਾ ਲੈਂਡ ਦਾ ਹਜ਼ਾਰਾਂ ਕਰੋੜਾਂ ਦਾ ਮਾਲਕ ਅਸ਼ੋਕ ਮਿੱਤਲ ਲੁਧਿਆਣਾ ਜਲੰਧਰ ਦੀ ਲਵਲੀ ਯੂਨੀਵਰਸਿਟੀ ਦਾ ਕੋਣ ਆ ਹਜ਼ਾਰਾਂ ਕਰੋੜਾਂ ਦਾ ਮਾਲਕ ਆ ਮਨਿਸਟਰ ਬਣਿਆ ਸੰਜੀਵ अरोੜਾ ਕੋਣ ਆ ਰੀਅਲ ਏਸਟੇਟ ਦਾ ਮਾਫੀਆ ਲੁਧਿਆਣੇ ਤੋਂ ਲੈ ਕੇ ਦਿੱਲੀ ਹਜ਼ਾਰਾਂ ਏਕੜਾਂ ਦੇ ਇਹ ਸਾਰੀ ਤੁਹਾਡੀ ਜ਼ਮੀਨ ਖੋ ਕੇ ਇਹਨਾਂ ਨੇ ਪਰਫੀ ਵਾਂਗੂ ਕੱਟ ਕੇ ਸਾਰਾ ਇਹਦਾ ਕਮਿਸ਼ਨ ਉਹਨਾਂ ਮਾਫੀਆ ਤੋਂ ਲੈਣਾ ਆਪਾਂ ਉਹ ਤੱਕ ਪ੍ਰਾਇਮ ਕਰਨਾ ਕਿ ਜਦ ਤੱਕ ਸਾਡੇ ਸਾਹ ਵਾ ਅਸੀਂ ਤੈਨੂੰ ਭਗਵੰਤ ਤੇਰੇ ਦੇ ਪੱਲੇ ਕੁਛ ਨਹੀਂ ਆ ਤੂੰ ਪਾਸੇ ਹੋ ਜਾ ਉਹ ਕੇਚਰੀਵਾਲ ਤੇ ਸਸੋਡੀਆਂ ਤੈਨੂੰ ਇਹ ਜ਼ਮੀਨ ਨਹੀਂ ਦੇਣ ਦੇਣੀ ਅਗਰ ਤਾਨੂੰ ਇਹ ਮੇਰੀ ਚੁਣੌਤੀ ਪ੍ਰਵਾਨ ਹੈ ਤੇ ਇੱਕ ਵਾਰੀ ਹੁਣ ਜਕਾਰਾ ਛੱਡੋ ਬੋਲੇ ਈ ਸੋਹ ਰੋ ਸ਼ਰਾਰਾ ਚੋ ਨਾ ਮਰੀ ਅਗਲੀ ਸ਼ਰਾਰਤ ਤੁਹਾਡੀ ਖੌਨ ਤੇ ਹਮਲਾ ਪੰਜਾਬੀਅਤ ਤੇ ਹਮਲਾ ਤੁਹਾਡੀ ਜ਼ਹਿਨੀਅਤ ਤੇ ਹਮਲਾ ਇਹ ਕਿਸ ਤਰ੍ਹਾਂ ਕਰ ਰਹੇ ਨੇ ਮੈਂ ਕਿਾ ਕਿ ਇਹਨਾਂ ਅਰਬਨ ਸਟੇਟਾਂ ਵਿੱਚ ਰਹਿਣਾ ਕਿੰਨੇ ਸਾਡੇ ਦੇ ਬੱਚੇ ਕੈਨੇਡਾ ਤੇ ਅਮਰੀਕਾ ਤੇ ਯੂਰਪ ਜਾ ਰਹੇ ਨੇ ਪੈਸੇ ਦੇ ਦੇ ਕੇ ਇਹਨਾਂ ਵਿੱਚ ਕਿ ਇੱਥੇ ਕਹਿੰਦੇ ਰਹਿਣਾ ਕੇਜਰੀਵਾਲ ਨੇ ਸਾਰੇ ਗੈਰ ਪੰਜਾਬੀਆਂ ਨੂੰ ਲੈ ਕੇ ਇਹਨਾਂ ਅਰਬਨ ਸਟੇਟਾਂ ਵਿੱਚ ਬਸਾਉਣਾ ਵਾ ਨਾਲੇ ਲੈਂਡ ਮਾਫੀਆ ਨਾਲ ਰੜ ਕੇ ਪੰਜਾਬ ਨੂੰ ਲੁੱਟਣਾ ਵਾ ਤੇ ਨਾਲੇ ਸਾਡੇ ਆਬਾਦੀ ਦੇ ਸੰਤੁਲਨ ਨੂੰ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਡੈਮੋਗ੍ਰਾਫੀ ਉਹਨੂੰ ਬਗਾੜਨ ਦੇ ਨਜ਼ਰੀਏ ਨਾਲ ਇਹਦੇ ਤੇ ਸਾਡੇ ਤੇ ਹਮਲਾ ਹੁਣ ਸਾਡਾ ਪ੍ਰਾਂਧ ਅਗਲਾ ਲਾਸਟ ਗੱਲ ਕਹਿ ਲਿਆ ਮੈਨੂੰ ਪਤਾ ਸਮਾਂ ਬਹੁਤ ਹੋ ਗਿਆ ਲਾਸਟ ਗੱਲ ਇਹ ਹੈ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਜਿਹੜੀ ਕਿ ਅਵਸ਼ ਬਣੇਗੀ ਕੋਈ ਪਰਵਾਹ ਨਹੀਂ ਇਹਦੀ ਚਿੰਤਾ ਨਹੀਂ ਕਰਨੀ ਆ ਮੀਡੀਆ ਸਾਰਾ ਬਕਾਊ ਆ ਵਿੱਚ ਜਿਹੜਾ ਸਾਰਾ ਨਹੀਂ ਜਿਹੜਾ ਵੀ ਕਹੂ ਉਹ ਤੁਹਾਨੂੰ ਰੋਜ਼ ཁੰਬੜ ਪੂਸੇ ਫਰੇਮ ਪਾਉਂਦੇ ਨੇ ਇਹਨਾਂ ਦੀਆਂ ਸਾਡੀਆਂ ਖਬਰਾਂ ਨਹੀਂ ਦਿਖਾਉਂਦੇ ਸਿਰਫ ਸਾਡੇ ਕੋਲ ਛੋਟੇ ਮੋਟੇ ਬਿਆਨਾਂ ਨੂੰ ਵਧਾ ਵਧਾ ਕੇ ਵਧਾ ਵਧਾ ਕੇ ਤੁਹਾਨੂੰ ཁੰਬੜ ਪੂਸੇ ਪਾਉਂਦੇ ਆ 2027 ਚ ਕਾਂਗਰਸ ਸਰਕਾਰ ਬਣੇਗੀ ਔਰ ਬਣਦੇ ਆ ਸਾਰ ਪਹਿਲਾ ਮਤਾ ਪੰਜਾਬ ਦੀ ਕੈਬਨਿਟ ਵਿੱਚ ਸਾਡੇ ਲੀਡਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪਹਿਲਾ ਮਤਾ ਲੋਕਾਂ ਨੂੰ ਫਾਇਦਾ ਕਰੋ ਕਿ ਸਾਡੀ ਸਰਕਾਰ ਦਾ ਪਹਿਲਾ ਮਤਾ ਇਹ ਲੈਂਡ ਗ੍ਰੈਬਿੰਗ ਪਾਲਿਸੀ ਨੂੰ ਰੱਦ ਕਰਨਾ ਹੋਵੇਗਾ। ਔਰ ਨਾਰ ਔਰ ਨਾਰ ਔਰ ਨਾਰ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ ਜਿਹੜੇ ਜੋੜੇ ਲੋਕੀ ਸਾਜ਼ਿਸ਼ ਸਾਇਕੋ ਵੱਡੇ ਤੋਂ ਵੱਡਾ ਅਫਸਰ ਹੋਵੇ ਕੋਈ ਵੱਡੇ ਤੋਂ ਵੱਡਾ ਅਫਸਰ ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਅਗਰ ਇਹ ਮਤਾ ਪਰਵਾਹ ਨਹੀਂ ਆਤ ਤੇ ਹੁਣ ਹੱਥ ਖੜੇ ਕਰੋ ਤੇ ਦਿਓ ਇਹਨੂੰ ਦੂਰੇ ਦੁਕਾਨਦਾਰਾਂ ਤੱਕ ਖੜੇ ਉਹ ਜਿਹੜੇ ਤੁਸੀਂ ਬਾਹਰ ਖੜੋ ਬਰਾਂਡਿਆਂ 'ਚ ਇੱਕ ਵਾਰ ਹੱਥ ਚੱਕ ਕੇ ਮਤੇ ਨੂੰ ਪ੍ਰਵਾਨਗੀ ਦਿਓ ਬੋਲੇ ਸੋਨਹਾਰਾ ਜੀ ਆਇਆਂ ਨੂੰ ਕਿਸਾਨਾਂ ਨੂੰ ਪ੍ਰਧਾਨ ਜੀ ਵੀ ਕਹਿ ਰਹੇ ਨੇ ਇਹਨਾਂ ਨੇ ਕਿਹਾ ਮੈਂ ਸੁਣਿਆ ਕਿ ਪ੍ਰਵਾਨਗੀ ਨਾ ਦਿਓ ਜੇ ਤੁਸੀਂ ਪ੍ਰਵਾਨਗੀ ਦੇ ਦਿੱਤੀ ਬਾਦਸ਼ਾਹਤ ਅਗਲੀ ਸਰਕਾਰ ਥੋੜੀ ਨਿਆਤੀ ਹੋ ਜੇ ਹੋਣ ਨਹੀਂ ਦੇਵਾਂਗੇ ਪਰ ਤੁਸੀਂ ਕਿਸੇ ਨੇ ਪ੍ਰਵਾਨਗੀ ਤੇ ਮਤੇ ਨੇਚ ਸਾਰੇ ਜਾਬਾਸ ਆ ਵਗਦੇ ਮੀਂਹ ਝੱਖੜ ਚ بارش ਸਾਡੀਆਂ ਭੈਣਾ ਬੀਬੀਆਂ ਬਜ਼ੁਰਗ ਨੌਜਵਾਨ ਔਰ ਜਿਹੜਾ ਇੱਕ ਪੰਜਾਬ ਦਾ ਆਜ਼ਾਦ ਮੀਡੀਆ ਸਾਰਿਆਂ ਦਾ ਮੈਂ ਬਹੁਤ ਬਹੁਤ ਮਸ਼ਕੂਰ ਆ ਧੰਨਵਾਦ ਕਰਦਾ ਔਰ ਤੁਹਾਨੂੰ ਯਕੀਨ ਦਿਵਾਉਣਾ ਕਿ ਜਦ ਤੱਕ ਅਸੀਂ ਬੈਠੇ ਆ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਹਰ ਕਿਸ ਪ੍ਰਵਾਨ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੇਨਤੀ ਕਰ ਦਿੰਦਾ ਪ੍ਰਧਾਨ ਜੀ ਮੈਂ ਬੇਨਤੀ ਕਰੂੰਗਾ ਸਮਾ ਬਚਾਉਣ ਵਾਸਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਾਡੇ ਨੌਜਵਾਨ ਪ੍ਰਧਾਨ ਦਾ ਸਵਾਗਤ ਕਰੋ ਸਰਦਾਰ ਅਮਰਿੰਦਰ ਸਿੰਘ ਰਾਜਾ ਵੜੇ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਆਜਾ ਆਪੜਾ